ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ।
ਟਰੈਕਟਰ ਮਾਰਚ ਕਰ ਰਹੇ ਨੇ, ਕਿਤੇ ਮੋਟਰਸਾਈਕਲਾਂ ਨਾਲ ਮਾਰਚ ਕਰ ਰਹੇ ਨੇ, ਕਿਤੇ ਗੱਡੀਆਂ ਨਾਲ ਮਾਰਚ ਕਰ ਰਹੇ ਨੇ। ਅੱਜ ਸਾਰੇ ਦੇਸ਼ ਦੇ ਘੱਟੋ ਘੱਟ 500 ਜ਼ਿਲ੍ਹਿਆਂ 'ਚ ਇਸ ਤਰ੍ਹਾਂ ਦੇ ਮਾਰਚ ਹੋਣਗੇ। ਪੰਜਾਬ ਵਿੱਚ ਤਾਂ ਘੱਟੋ ਘੱਟ 7-7, 8-8 ਜਗ੍ਹਾ ਇੱਕ ਇੱਕ ਜ਼ਿਲ੍ਹੇ ਦੇ ਵਿੱਚ ਮਾਰਚ ਹੋਣਗੇ। ਔਰ ਅਸਲ ਲੜਾਈ ਜਿਹੜੀ ਹੈ, ਕੇਂਦਰ ਸਰਕਾਰ ਕਾਰਪੋਰੇਟ ਦਾ ਖਹਿੜਾ ਨਹੀਂ ਛੱਡਦੀ। ਅਸੀਂ ਜਿਹੜੇ ਤਿੰਨ ਕਾਨੂੰਨ ਵਾਪਸ ਕਰਵਾ ਕੇ ਆਏ ਸੀ ਦਿੱਲੀ 2021 ਦੇ ਮੋਰਚੇ 'ਚ, ਉਹਨਾਂ ਨੂੰ ਟੇਢੇ ਢੰਗ ਨਾਲ ਲਾਗੂ ਕਰਨ ਵਾਸਤੇ ਉਹਨਾਂ ਨੇ ਇੱਕ ਮਾਰਕੀਟਿੰਗ ਦਾ ਖਰੜਾ ਨਵਾਂ ਜਾਰੀ ਕਰ ਦਿੱਤਾ ਹੈ। ਇੱਥੇ ਕਿਸਾਨ ਅੰਦੋਲਨ ਚੱਲ ਰਿਹਾ ਇੱਕ ਸਾਲ ਤੋਂ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਨੇ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ, ਕਿਸਾਨਾਂ ਦੇ ਕਰਜ਼ਾ ਮਾਫੀ ਦੀ ਗੱਲ ਹੈ। ਇਹਨਾਂ ਮੰਗਾਂ ਤੇ ਸਾਰੇ ਦੇਸ਼ ਦਾ ਕਿਸਾਨ ਇਕਮੁੱਠ ਹੋ ਗਿਆ ਔਰ ਸਰਕਾਰ ਆਪਣਾ ਤਾਕਤ ਦਾ ਮੁਜ਼ਾਹਰਾ ਕਰ ਰਹੀ ਹੈ ਉੱਥੇ, ਤੇ ਦੇਸ਼ ਦਾ ਕਿਸਾਨ ਇੱਕ ਪਾਸੇ ਖੜਾ ਹੋ ਗਿਆ। ਦੇਖਾਂਗੇ ਮੈਦਾਨ 'ਚ ਹੁਣ ਕੌਣ ਜਿੱਤਦਾ। ਜਿੰਨੀ ਦੇਰ ਤੱਕ ਕਾਰਪੋਰੇਟਸ ਦਾ ਖਹਿੜਾ ਇਹ ਸਰਕਾਰ ਨਹੀਂ ਛੱਡੇਗੀ, ਉਦੋਂ ਤੱਕ ਇਹ ਅੰਦੋਲਨ ਜਾਰੀ ਰਹੇਗਾ। ਲੋਕਾਂ ਤੋਂ ਬਿਨਾਂ ਸਰਕਾਰ ਕੁਝ ਨਹੀਂ ਹੁੰਦੀ। ਅੱਜ ਵੱਡਾ ਤਬਕਾ ਦੇਸ਼ ਦਾ ਇੱਕ ਕਿਸਾਨ, ਔਰ ਇਹ ਵੀ ਸਮਝਣਾ ਚਾਹੀਦਾ ਜਿਹੜੇ ਦੂਜੇ ਵਰਗ ਨੇ ਉਹਨਾਂ ਨੂੰ, ਕਿਸਾਨਾਂ ਦਾ ਅੰਦੋਲਨ ਇੱਕ ਕੰਧ ਹੈ ਸਰਕਾਰ ਦੇ ਸਾਹਮਣੇ। ਜੇ ਕੰਧ ਟੁੱਟ ਗਈ ਆ, ਜਿਹੜੇ ਦੁਕਾਨਦਾਰ ਵੀਰ ਸਾਡੇ ਬੈਠੇ ਨੇ, ਵਪਾਰੀ ਬੈਠੇ ਨੇ, ਇਹਨਾਂ ਨੂੰ ਤਾਂ ਉਹਨਾਂ ਨੇ ਇੱਕ ਦਿਹਾੜੀ ਵਿੱਚ ਕਾਬੂ ਕਰ ਲੈਣਾ। ਵੱਡੇ ਵੱਡੇ ਮਾਲ ਖੋਲ ਕੇ ਸਾਰਾ ਕੁਝ ਕਾਰਪੋਰੇਟ ਦੇ ਹਵਾਲੇ ਕਰ ਦੇਣਾ, ਨਾ ਕੋਈ ਦੁਕਾਨ ਬਚੇਗੀ, ਨਾ ਕੋਈ ਵਪਾਰੀ ਬਚੇਗਾ। ਇਸ ਲਈ ਕਿਸਾਨ ਅੰਦੋਲਨ ਦਾ ਸਭ ਨੂੰ ਸਾਥ ਦੇਣਾ ਚਾਹੀਦਾ। ਮੇਰੀ ਇੱਕ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਹੈ ਇਹਨੂੰ, ਜਦੋਂ ਤੁਸੀਂ ਇਹ ਕਹਿੰਦੇ ਹੋ ਜੀ ਕਿਸਾਨ ਤਾਂ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ, ਫਿਰ ਤੁਸੀਂ ਭੁੱਲ ਜਾਂਦੇ ਹੋ ਵੀ ਇਹ ਤਾਂ ਤੁਹਾਡੀ ਮਦਦ ਤੇ ਖੜੇ ਨੇ, ਇਹ ਤਾਂ ਤੁਹਾਡੀ ਇੱਕ ਕੰਧ ਹੈ, ਤੇ ਜੇ ਇਹ ਟੁੱਟ ਗਈ ਕੰਧ ਤਾਂ ਦੇਸ਼ ਵਿੱਚ ਕੁਝ ਨਹੀਂ ਰਹਿਣਾ, ਸਾਰਾ ਕੁਝ ਕਾਰਪੋਰੇਟ ਦੇ ਹੱਥਾਂ ਚਲਾ ਜਾਏਗਾ। ਇਹ ਸਾਰੇ ਦੇਸ਼ ਵਿੱਚ ਇਹ ਅੱਜ ਕਿਸਾਨੀ ਨੇ ਇੱਕ ਕਰਵਟ ਲਈ ਹੈ। ਕਿਸਾਨਾਂ ਨੇ, ਮਜ਼ਦੂਰਾਂ ਨੇ, ਮਿਹਨਤਕਸ਼ ਲੋਕਾਂ ਨੇ, ਸਾਰਿਆਂ ਨੇ ਅੱਜ ਸਾਰੇ ਦੇਸ਼ ਵਿੱਚ ਵਿਰੋਧ ਕਰਨਾ ਸ਼ੁਰੂ ਕੀਤਾ ਹੈ ਔਰ ਇਹਦੇ ਨਤੀਜੇ ਸਾਰਥਕ ਨਿਕਲਣਗੇ, ਸਰਕਾਰ ਨੂੰ ਝੁਕਣਾ ਪਏਗਾ।
ਨਾਮ ਤੇ ਯੂਨੀਅਨ ਦਾ ਨਾਮ ਦੱਸੋ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ ਲੁਧਿਆਣਾ।
ਅੱਜ ਜੋ ਮਾਰਚ ਕੱਢ ਰਹੇ ਹੋ, ਕੀ ਹੈ ਸਾਰਾ ਪ੍ਰੋਗਰਾਮ?
ਇਹ ਸਾਡੇ ਸੰਯੁਕਤ ਮੋਰਚੇ ਦੀ ਕਾਲ ਆ ਜੀ। ਜੋ ਆਪਣੇ ਖੇਤੀ ਕਾਨੂੰਨ ਨੇ, ਉਹਨਾਂ ਦੇ ਜਿਹੜੇ ਉਹਨਾਂ ਨੇ ਹੁਣ ਤੱਕ ਲਾਗੂ ਨਹੀਂ ਕਰੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਭਾਰਤ ਦੇ ਵਿੱਚ 26 ਜਨਵਰੀ ਦੇ ਦਿਨ ਦੇ ਉੱਤੇ ਅਸੀਂ ਇੱਕ ਸਰਕਾਰ ਨੂੰ ਮੈਸੇਜ ਦੇਣ ਲਈ ਆਪਣਾ ਮਾਰਚ ਕਰ ਰਹੇ ਹਾਂ। ਟਰੈਕਟਰਾਂ ਤੇ ਤਿਰੰਗੇ ਝੰਡੇ ਲਾ ਕੇ ਤੇ ਆਪਣੇ ਜਥੇਬੰਦੀਆਂ ਦੇ ਝੰਡੇ ਲਾ ਕੇ ਪੂਰੇ ਆਪਣੇ ਸ਼ਹਿਰਾਂ ਦੇ ਵਿੱਚ, ਵੱਖ-ਵੱਖ ਕਸਬਿਆਂ ਦੇ ਵਿੱਚ, ਜਿੱਥੇ-ਜਿੱਥੇ ਜਗ੍ਹਾ ਵਾ, ਉੱਥੇ ਅਸੀਂ ਆਪਣਾ ਇਹ ਰੋਸ ਮਾਰਚ ਕਰ ਰਹੇ ਹਾਂ।
ਕਿੱਥੋਂ ਤੋਂ ਕਿੱਥੇ ਤੱਕ ਚੱਲਣਾ?
ਅਸੀਂ ਇੱਥੋਂ ਮਾਲਵਾ ਕਾਲਜ ਤੋਂ ਲੈ ਕੇ ਆਪਣੇ ਐਸਡੀਐਮ ਦਫ਼ਤਰ ਸਮਰਾਲਾ ਤੱਕ ਜਾਵਾਂਗੇ।
ਮੈਂ ਸੁਖਵਿੰਦਰ ਸਿੰਘ, ਮੀਤ ਪ੍ਰਧਾਨ ਪੰਜਾਬ BKU Rajewal.
ਤੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਟਰੈਕਟਰ ਮਾਰਚ ਕੱਢਿਆ ਜਾ ਰਿਹਾ?
ਜਿਹੜਾ ਅੱਜ ਆਹ ਟਰੈਕਟਰ ਮਾਰਚ ਹੈ, ਜਿਹੜੇ ਇਹ ਬਿੱਲ ਅੱਗੇ ਸੈਂਟਰ ਸਰਕਾਰ ਲਿਆਈ ਤੀ, ਜਿਹਦੀ ਰਿਪੀਲ ਕਰਕੇ ਆਪਾਂ ਅੱਗੇ ਉੱਥੇ ਸਾਲ ਬੈਠ ਕੇ ਰਿਪੀਲ ਕਰਾ ਕੇ ਆਪਾਂ ਮੁੜੇ ਤੀ, ਹੁਣ ਅੱਜ ਸੈਂਟਰ ਸਰਕਾਰ ਫੇਰ ਉਹੀ ਕਾਨੂੰਨ ਸਟੇਟ ਤੋਂ ਲਾਗੂ ਕਰਾਉਣਾ ਚਾਹੁੰਦੀ ਹੈ। ਜਿਹੜਾ ਉਹਦਾ ਖਰੜਾ ਉਹਨਾਂ ਨੇ ਭੇਜਿਆ ਵੀ ਸਟੇਟਾਂ ਨੂੰ ਇਹ ਦਿਓ ਵੀ ਇਹ ਲਾਗੂ ਹੋਣ ਦੁਬਾਰਾ, ਅਸੀਂ ਉਹਦੇ ਇਹ ਵਿਰੋਧ 'ਚ ਦੇਸ਼ ਭਰ 'ਚ SKM ਦੀ ਕਾਲ ਤੇ ਅੱਜ ਇਹ ਪ੍ਰੋਟੈਸਟ ਕਰ ਰਹੇ ਹਾਂ।
ਮੰਗਾਂ ਦੀ ਗੱਲ ਕਰੀਏ, ਮੰਗਾਂ ਕਿਹੜੀਆਂ ਕਿਹੜੀਆਂ ਲੈ ਕੇ ਜਾ ਰਹੇ ਹੋ?
ਨਹੀਂ, ਮੰਗਾਂ ਇਹ ਤਾਂ ਇਹ 'ਚ ਸਾਰੀਆਂ ਹੀ ਨੇ, MSP ਆ, ਹੋਰ ਆ, ਮਤਲਬ ਅੱਜ ਤਾਂ ਇਹ ਖਰੜੇ ਦੀ ਆ, ਜਿਹੜਾ ਉਹਨਾਂ ਨੇ ਖਰੜਾ ਜਿਹੜਾ ਉਹ ਭੇਜਿਆ ਸਟੇਟਾਂ ਨੂੰ ਵੀ ਤੁਸੀਂ ਇਹਨੂੰ ਦੇਖੋ, ਇਹਨੂੰ ਵਾਚੋ, ਇਹਨੂੰ ਲਾਗੂ ਕਰੋ। ਮਤਲਬ ਇਹ ਅਗਲਾ ਸਟੈਪ ਹੈ, ਇੱਕ ਟੀਕਾ ਲਾ ਕੇ ਦੇਖਿਆ, ਟੀਕੇ ਦਾ ਰਿਐਕਸ਼ਨ ਹੈ ਇਹ ਸਾਰਾ। ਜਿਹੜਾ ਕਿਸਾਨੀ ਅੱਜ ਉਰੇ ਖੜੀ ਹੈ ਦੇਸ਼ ਭਰ 'ਚ, ਮਤਲਬ ਹਰੇਕ 'ਚ, ਆਪਾਂ ਉਰੇ ਸਮਰਾਲੇ 'ਚ ਖੜੇ ਆ, ਇਹ ਹਰੇਕ ਸਾਰੇ ਦੇਸ਼ 'ਚ ਇਹਦਾ ਪੂਰਾ ਵਿਰੋਧ ਹੋ ਰਿਹਾ, ਜੋ ਇਹਨੇ ਮੋਦੀ ਸਰਕਾਰ ਨੇ ਟੇਢੇ ਵਿੰਗੇ ਢੰਗਾਂ ਨਾਲ ਜੋ ਇਹ ਕਰ ਰਹੀ ਹੈ, ਉਹ ਚਾਲਾਂ ਤੋਂ SKM ਸੁਚੇਤ ਆ, SKM ਦੇ ਆਗੂ ਸੁਚੇਤ ਨੇ, ਜੋ ਦਿਸ਼ਾ ਨਿਰਦੇਸ਼ ਅੱਗੇ ਨੂੰ ਵੀ ਦਿਆ ਕਰਨਗੇ ਉਹਨਾਂ ਤੇ ਅਸੀਂ ਫੁੱਲ ਚਾੜਾਂਗੇ।
ਦੱਸਿਓ, ਯੂਨੀਅਨ ਦਾ ਨਾਮ ਦੱਸ ਦਿਓ।
ਯੂਨੀਅਨ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜੀ, ਜ਼ਿਲ੍ਹਾ ਪ੍ਰਧਾਨ ਮਨਜੀਤ ਸਿੰਘ ਢੀਂਡਸਾ।
ਅੱਜ ਉਹ ਆਯੋਜਨ ਕੀਤਾ ਗਿਆ ਟਰੈਕਟਰ ਮਾਰਚ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਟਰੈਕਟਰ ਮਾਰਚ ਤਾਂ ਅੱਜ ਸਰਕਾਰ ਦੇ ਕੰਨ ਖੋਲ੍ਹਣ ਖਾਤਰ ਕਰਿਆ। ਇਹ ਸਰਕਾਰ ਕਹਿੰਦੀ ਆ ਵੀ ਇਹਨਾਂ ਨੇ ਪੁੱਛ ਕੇ ਬੰਦੇ ਨੇ ਵੀ ਇਹ ਅੱਜ ਇਹ ਦਿਖਾਉਣ ਨੂੰ ਇਹ ਆ ਵੀ ਆਹ ਦੇਖੋ ਕਿਸਾਨ ਯੂਨੀਅਨਾਂ ਦੇ ਸੱਦੇ ਤੇ ਸੰਯੁਕਤ ਮੋਰਚੇ ਦੇ ਵੀ ਪਬਲਿਕ ਇੱਕ ਆਉਂਦੀ ਆ, ਲੋੜ ਪਈ ਤੇ ਇਦੋਂ ਵੀ ਦਿਨ ਦੁੱਗਣੀ ਰਾਤ ਚੌਗੁਣੀ ਜਿਵੇਂ ਕਹਿੰਦੇ ਤਰੱਕੀ ਹੁੰਦੀ ਆ, ਕਿਸਾਨ ਸੜਕਾਂ ਤੇ ਆਉਂਦੇ ਨੇ। ਵੀ ਇਹ ਜਿਹੜੇ ਇਹਨਾਂ ਨੇ ਖੇਤੀ ਕਾਨੂੰਨ ਦੁਬਾਰਾ ਲਾ ਰਹੇ ਨੇ, ਸਟੇਟ ਸਰਕਾਰ ਨੂੰ ਔਰ ਸੈਂਟਰ ਸਰਕਾਰ ਨੂੰ ਮਜਬੂਰ ਕਰਨ ਲਈ ਵੀ ਉਹ ਆਪਣੇ ਵਾਪਸ ਲੈਣ, ਸਟੇਟ ਸਰਕਾਰ ਇਹਨੂੰ ਉਹਦੇ ਵਿੱਚ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਆਪਣਾ ਖਾਰਜ ਕਰੇ।
ਗੱਲ ਕਰੀਏ ਟਰੈਕਟਰਾਂ ਦੀ ਤਾਂ ਅੱਜ ਟਰੈਕਟਰ ਆ ਜਿਹੜਾ ਕਿੰਨਾ ਕੁ ਗਿਣਤੀ ਦੇ ਵਿੱਚ ਹੈ ਜਿਹੜਾ ਕਿਸਾਨ ਨਿਕਲੇ ਆ ਸੜਕਾਂ ਤੇ?
ਤਕਰੀਬਨ ਇੱਥੇ ਸਮਰਾਲੇ 'ਚ ਮੇਰਾ ਖਿਆਲ ਹੋਊਗਾ 500 ਦੇ ਕਰੀਬ ਟਰੈਕਟਰ ਹੋਊਗਾ ਜੀ। ਇਹ ਤੋਂ ਵੱਡੇ ਹੋ ਸਕਦਾ, ਘੱਟ ਨਹੀਂ, ਗਿਣਤੀ ਦਾ ਕਰੀ ਨਹੀਂ, ਜਾਣੀ ਮੋਟੇ ਮੋਟੇ ਇੰਨੇ ਕੁ ਹੈਗੇ ਨੇ ਆਪਣੀਆਂ ਤਹਿਸੀਲਾਂ ਦੇ ਵਿੱਚ।
ਕੀ ਲੱਗਦਾ ਵੀ ਜਿਹੜੇ ਟਰੈਕਟਰ ਮਾਰਚ ਕੱਢੇ ਜਾ ਰਹੇ, ਇੱਕ ਸਰਕਾਰਾਂ ਨੂੰ ਕੋਈ ਅਸਰ ਹੋਊ ਇਹਦਾ?
ਹੋਊਗਾ ਜੀ, ਲਾ ਕੇ ਹਟਾਂਗੇ। ਜਿਹੜੀ ਕਹਿੰਦੇ ਨੇ ਵੀ ਇਹਨਾਂ ਨਾਲ ਨਹੀਂ ਬੰਦੇ, ਇਹੀ ਦੱਸਣ ਖਾਤਰ ਆ, ਹੋਰ ਇਹ ਗੱਲ ਨਹੀਂ ਹੈਗੀ ਵੀ ਲੋਕਾਂ ਨੂੰ ਦਿਖਾਉਣਾ। ਇਹ ਸਰਕਾਰ ਲਈ ਕੰਨ ਖੋਲ੍ਹਣ ਖਾਤਰ, ਨੂੰ ਦਿਖਾਉਣ ਖਾਤਰ ਆ ਵੀ ਇੱਕ ਸੱਦੇ ਦੇ ਉੱਤੇ ਕਿਸਾਨ ਮਜ਼ਦੂਰ ਇਕੱਠੇ ਹੁੰਦੇ।